ਵਿੱਚ ਹੈਗੀ ਮੁੰਜਰ ਹੈਗੀ। ਮੈਨੂੰ ਇਹ ਬਹੁਤ ਜਾਪਦਾ ਤੇ ਆ ਨਾਲ ਫੁੱਟ ਗਈ ਆ।
ਫੁੱਲ ਗਈ ਨਾ।
ਨਹੀਂ, ਹੁਣ ਵੇਖਣ ਨੂੰ ਤੇ ਆ ਆਪਾਂ 100% ਹੀ ਹੈਗਾ।
ਦੂਰੋਂ ਕੋਈ ਆ ਕੇ ਵੇਖੇਗਾ ਤਾਂ ਐਂ ਲੱਗਦਾ ਵੀ ਬਹੁਤ ਸੋਹਣਾ।
ਫੁੱਲ ਗਈ ਆ ਨਾ।
ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਖਰਾਬ ਹੋਈ ਝੋਨੇ ਦੀ ਫਸਲ ਦੀ ਗਿਰਦਾਵਰੀ ਕਰਨ ਦੇ ਪੰਜਾਬ ਸਰਕਾਰ ਨੇ ਨਿਰਦੇਸ਼ ਜਾਰੀ ਕੀਤੇ ਗਏ ਸਨ ਤੇ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਪਟਵਾਰੀਆਂ ਵੱਲੋਂ ਖਰਾਬ ਹੋਈਆਂ ਫਸਲਾਂ ਦੀਆਂ ਗਿਰਦਾਵਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ, ਜਿਸ ਦੇ ਤਹਿਤ ਪਿੰਡ ਟਰਪੱਲਾ ਲੋਹਾਰਾਂ ਵਾਲੇ ਤੇ ਪਿੰਡ ਪ੍ਰਾਚਾ ਵਿੱਚ ਪਟਵਾਰੀ ਰਮਨ ਕੁਮਾਰ ਅਤੇ ਖੇਤੀਬਾੜੀ ਇੰਸਪੈਕਟਰ ਹਰਮਨਦੀਪ ਸਿੰਘ ਵੱਲੋਂ ਕਿਸਾਨਾਂ ਦੇ ਖੇਤਾਂ ਵਿੱਚ ਜਾ ਕੇ ਫਸਲਾਂ ਦਾ ਜਾਇਜ਼ਾ ਲੈਣ ਉਪਰੰਤ ਨਿਰਪੱਖ ਗਿਰਦਾਵਰੀ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪਟਵਾਰੀ ਰਮਨ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਟਰਪੱਲਾ ਲੋਹਾਰਾਂ ਵਾਲੇ ਤੇ ਪ੍ਰਾਚਾ ਵਿੱਚ ਗਿਰਦਾਵਰੀ ਕਰਨ ਦੇ ਹੁਕਮ ਜਾਰੀ ਹੋਏ ਸਨ, ਜਿਸ ਦੇ ਤਹਿਤ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਹੜ੍ਹ ਦੇ ਪਾਣੀ ਦੇ ਨਾਲ ਨੁਕਸਾਨੀਆਂ ਗਈਆਂ ਹਨ, ਉਹਨਾਂ ਦੇ ਖੇਤਾਂ ਵਿੱਚ ਜਾ ਕੇ ਪਿੰਡ ਟਰਪੱਲਾ ਦੇ ਸਰਪੰਚ ਸਤਨਾਮ ਸਿੰਘ ਅਤੇ ਹੋਰ ਮੋਹਤਬਰ ਆਗੂਆਂ ਦੀ ਹਾਜ਼ਰੀ ਵਿੱਚ ਗਿਰਦਾਵਰੀ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਜਿਹੜੀਆਂ ਫਸਲਾਂ ਜ਼ਿਆਦਾ ਪਾਣੀ ਦੀ ਮਾਰ ਹੇਠ ਆਈਆਂ ਹਨ, ਉਹਨਾਂ ਦਾ 100% ਨੁਕਸਾਨ ਹੋ ਚੁੱਕਾ ਹੈ ਤੇ ਇਸ ਕੰਮ ਨੂੰ ਜਲਦੀ ਨੇਪਰੇ ਚਾੜ੍ਹ ਕੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਵਾਇਆ ਜਾਵੇਗਾ ਤਾਂ ਕਿ ਉਹ ਆਪਣੀ ਕਣਕ ਦੀ ਅਗਲੀ ਬਿਜਾਈ ਕਰ ਸਕਣ। ਇਸ ਮੌਕੇ ਸਰਪੰਚ ਸਤਨਾਮ ਸਿੰਘ ਟਰਪੱਲਾ ਨੇ ਕਿਹਾ ਕਿ ਪਟਵਾਰੀ ਰਮਨ ਕੁਮਾਰ ਅਤੇ ਖੇਤੀਬਾੜੀ ਇੰਸਪੈਕਟਰ ਹਰਮਨਦੀਪ ਸਿੰਘ ਵੱਲੋਂ ਖੇਤਾਂ ਦੇ ਵਿੱਚ ਮੋਹਤਬਰ ਆਗੂਆਂ ਦੀ ਹਾਜ਼ਰੀ ਵਿੱਚ ਹੜ੍ਹ ਦੇ ਨਾਲ ਖਰਾਬ ਹੋਈਆਂ ਫਸਲਾਂ ਦਾ ਜਾਇਜ਼ਾ ਲੈ ਕੇ ਗਿਰਦਾਵਰੀ ਕਰ ਰਹੇ ਹਨ, ਪਰ ਜੋ ਸਰਕਾਰ ਨੇ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ, ਉਹ ਬਹੁਤ ਥੋੜ੍ਹਾ ਹੈ, ਕਿਉਂਕਿ ਉਸ ਨਾਲ ਕਣਕ ਦੀ ਬਿਜਾਈ ਨਹੀਂ ਹੋ ਸਕਦੀ। ਇਸ ਲਈ ਸਰਕਾਰ ਨੂੰ ਚਾਹੀਦਾ ਕਿ ਇਸ ਰਕਮ ਨੂੰ ਵਧਾ ਕੇ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹ ਆਪਣੀ ਅਗਲੀ ਕਣਕ ਦੀ ਬਿਜਾਈ ਦੀ ਤਿਆਰੀ ਸ਼ੁਰੂ ਸਕਣ। Bureau report, all Punjab news.
ਪਿੰਡ ਮੇਰੇ ਕੋਲ ਆਏ ਜੀ ਪ੍ਰਾਚਾ ਤੇ ਲੋਹਾਰਾਂ ਵਾਲੀ ਤੇ ਟਰਪੱਲਾ। ਇਸ ਟਾਈਮ ਅਸੀਂ ਟਰਪੱਲੇ 'ਚ ਖਲੋਤੇ ਹਾਂ ਤੇ ਉਹਦੀ ਗਰਦੌਰੀ ਚੱਲਣ ਦੀ। ਨਾਲ ਅਸੀਂ ਪਿੰਡ ਦੇ ਜਿਹੜੇ ਜ਼ਿਮੀਂਦਾਰ ਜਿਨ੍ਹਾਂ ਦਾ ਨੁਕਸਾਨ ਹੋਇਆ, ਸਰਪੰਚ ਸਾਹਿਬ ਆ, ਪੰਚਾਇਤ ਸੈਕਟਰੀ ਸਾਹਿਬ ਨੇ ਸਾਡੇ ਨਾਲ, ਨੰਬਰਦਾਰ ਸਾਹਿਬ ਨੇ, ਸਾਰੇ ਸਾਡੇ ਨਾਲ ਖਲੋਤੇ ਆ ਤੇ ਉਹਦੇ ਨਾਲ ਸਾਰਿਆਂ ਨੂੰ ਰਲ ਕੇ ਨਾਲ ਲੈ ਕੇ ਵੇਖ ਕੇ ਤੇ ਗਰਦੌਰੀ ਡਏ ਅਸੀਂ ਸਾਰਿਆਂ
ਕਿੰਨੀਆਂ ਕੁ ਫਸਲਾਂ ਪ੍ਰਭਾਵਿਤ ਹੋਈਆਂ?
ਇੱਥੇ ਤਕਰੀਬਨ ਕੋਈ 500-600 ਕਿੱਲਾ ਜਿਹੜਾ ਨਾ ਪ੍ਰਭਾਵਿਤ ਹੋਇਆ ਗਰਦੌਰੀ ਦਾ। ਬਾਕੀ ਆਂਕੜੇ ਜਿਹੜੇ ਆ ਉਹ ਪੂਰਾ ਸਰਵੇ ਕਰਨ ਤੋਂ ਬਾਅਦ ਪਤਾ ਲੱਗੇਗਾ ਵੀ ਕਿੰਨੇ ਪਰਸੈਂਟ ਹੋਇਆ।
ਨਹੀਂ, ਤੁਹਾਡੇ ਵੱਲੋਂ ਗਿਰਦਾਵਰੀ ਕੀਤੀ, ਤੁਹਾਡੇ ਸਾਹਮਣੇ ਕਿੰਨੇ ਕੁ ਪਰਸੈਂਟੇਜ ਵੈਸੇ ਜਿਹੜਾ ਖਰਾਬ ਹੋਣ ਦੀ ਸੰਭਾਵਨਾ ਜਾਂ ਖਰਾਬ ਹੋ ਚੁੱਕਾ ਹੈ?
ਨਹੀਂ, ਆਪਣਾ ਜਿੱਥੇ ਅਸੀਂ ਇੱਥੇ ਖਲੋਤੇ ਹਾਂ, ਇੱਥੇ ਤੇ ਤਕਰੀਬਨ 100% ਹੀ ਫਸਲ ਸਾਰੀ ਖਰਾਬ ਹੋਈ ਆ। ਬਾਕੀ ਪਿੰਡ ਦੇ ਦੂਸਰੇ ਬੰਨੇ ਜਿਹੜੇ ਉਧਰ ਥੋੜਾ ਬਚਾ ਰਿਹਾ ਵਾ, ਇੱਧਰਲੀ ਸਾਈਡ 'ਚ ਪਾਣੀ ਦੀ ਜ਼ਿਆਦਾ ਮਾਰ ਵੱਜੀ ਆ। ਇੱਧਰ ਤੇ ਤਕਰੀਬਨ ਸਾਰੀ ਖਤਮ। ਵੇਖਣ ਨੂੰ ਹਰੀ ਲੱਗਦੀ ਆ ਫਸਲ, ਪਰ ਉਹਦੇ ਵਿੱਚ ਕੁਝ ਵੀ ਨਹੀਂ ਹੈਗਾ, ਗਲਿਆ ਪਿਆ ਵਿੱਚੋਂ ਸਾਰਾ ਹੀ। ਕੋਈ ਮਤਲਬ ਕਿ ਮੁੰਜਰ ਵੀ ਤੋੜਾਂਗੇ ਤੇ ਉਹ ਵੀ ਸਾਰਾ ਹੀ ਖਰਾਬ ਹੋਇਆ ਪਿਆ।
ਸਰ, ਲੋਹਾਰਾਂ ਵਾਲੀ ਪ੍ਰਾਚੇ ਵੀ ਗਏ, ਉੱਥੇ ਕਿੰਨਾ ਕੁ ਪ੍ਰਭਾਵਿਤ ਹੋਇਆ ਜੀ?
ਉੱਥੇ ਲੋਹਾਰਾਂ ਵਾਲੀ ਦੇ ਵਿੱਚ ਵੀ ਤਕਰੀਬਨ 400 ਕਿੱਲਾ ਉੱਥੇ ਵੀ ਹੋਇਆ ਪ੍ਰਭਾਵਿਤ। ਜਿਹੜਾ ਨੀਵਾਂ ਥਾਂ ਪੈਂਦਾ, ਡਰੇਨ ਪੈਂਦੀ, ਮਗਰੋਂ ਪਾਣੀ ਆਇਆ ਤੇ ਉਹ ਨਾਲ ਬਹੁਤ ਖਰਾਬ ਹੋਇਆ। ਪਰਾਚੇ ਦੇ ਵਿੱਚ ਵੀ ਤਕਰੀਬਨ 40-50 ਕਿੱਲੇ ਜਿਹੜੇ ਆ ਉਹ ਪ੍ਰਭਾਵਿਤ ਹੋਏ ਆ। ਵੇਖੋ ਜੀ, ਸਰਕਾਰ ਨੇ ਤੇ 40 ਤੋਂ 45 ਦਿਨ ਦਾ ਟਾਈਮ ਲਿਆ ਕਿ 40-45 ਦਿਨਾਂ 'ਚ ਤੁਹਾਨੂੰ ਮੁਆਵਜ਼ਾ ਮਿਲੇਗਾ। ਕੋਸ਼ਿਸ਼ ਸਾਡੀ ਵੀ ਇਹੋ ਹੋਏਗੀ ਵੀ ਸਾਨੂੰ ਜਿੰਨੀ ਛੇਤੀ ਤੋਂ ਛੇਤੀ ਹੋ ਸਕੇ ਮੁਆਵਜ਼ਾ ਮਿਲ ਜੇ, ਤਾਂ ਕਿ ਉਹ ਆਪਣੀ ਦੂਜੀ ਫਸਲ ਕਣਕ ਜਿਹੜੀ ਆ ਉਹ ਆਪਣੇ ਟਾਈਮ ਨਾਲ ਬੀਜ ਸਕਣ।
ਤੁਹਾਨੂੰ ਜਿਹੜਾ ਟੀਚਾ ਕਿੰਨੇ ਦਿਨ ਦਾ ਮਿਲਿਆ ਗਰਦੌਰੀ ਕਰਨ ਦਾ ਵੀ ਕਰਕੇ?
ਸਾਨੂੰ ਟੀਚਾ ਜਿਹੜਾ ਉਹ ਹਫ਼ਤੇ 10 ਦਿਨ ਦਾ ਟੀਚਾ ਮਿਲਿਆ ਵਾ। ਇਹਦੇ ਵਿੱਚ ਅਸੀਂ ਸਾਰੀ ਕੰਪਲੀਟ ਕਰਕੇ ਤੇ ਉੱਪਰ ਆਪਣੇ ਅਫਸਰਾਂ ਨੂੰ ਇਹਦੀ ਰਿਪੋਰਟ ਦੇਣੀ ਹੁੰਦੀ।
ਇਸ ਤੋਂ ਇਲਾਵਾ ਜਿਹੜੇ ਹੋਰ ਆਪਣਾ ਉਜਾੜੇ ਹੋਏ ਨੇ ਜਾਂ ਕਿਸੇ ਦਰਖਤਾਂ ਲਾ ਲਿਆ, ਪਸ਼ੂਆਂ ਦਾ ਲਾ ਲਓ, ਉਹ ਕਿਸ ਹੋਰ ਕਿਹੜੇ ਡਿਪਾਰਟਮੈਂਟ?
ਉਹ ਜਿਹੜੇ ਪਸ਼ੂਆਂ ਦਾ ਵਾ ਉਹ ਵੈਟਰਨਰੀ ਡਿਪਾਰਟਮੈਂਟ ਆ, ਤੇ ਜਿਹੜੇ ਜੰਗਲ ਆ ਜਾਂ ਜਿਹੜੇ ਘਰਾਂ ਦਾ ਨੁਕਸਾਨ, ਜਿਨ੍ਹਾਂ ਦੇ ਘਰ ਡੇ ਪਏ ਆ, ਉਹ BDO ਸਾਹਿਬ ਹੋਣਾ ਨੇ, ਉਹਨਾਂ ਦੇ ਡਿਊਟੀਆਂ ਲੱਗੀਆਂ ਜੀ, ਤੇ ਜੰਗਲਾਤ ਮਹਿਕਮੇ ਦਾ ਡਿਊਟੀਆਂ ਲੱਗੀਆਂ ਜੀ, ਉਹਨਾਂ ਨੇ ਆਪਣੇ ਵੇਖਣੇ ਜੀ। ਜਿਹੜੇ ਸਰਕਾਰੀ ਰਕਬੇ ਦੇ ਵਿੱਚ ਰੁੱਖ ਲੱਗੇ ਆ ਉਹ ਉਹਨਾਂ ਨੇ ਦੇਖਣੇ, ਕਿ ਉਹਨਾਂ ਦੇ ਨੰਬਰ ਲੱਗੇ ਹੁੰਦੇ ਆ ਰੁੱਖਾਂ ਦੇ ਉੱਤੇ, ਉਹ ਵੇਖਣੇ ਵੀ ਸਾਡੇ ਰੁੱਖ ਕਿੰਨੇ ਖਰਾਬ ਹੋਏ, ਕਿੰਨੇ ਰੁੜ ਗਏ ਆ।
ਸਰ, ਕਈ ਵਾਰੀ ਦੇਖਿਆ ਜਾਂਦਾ ਕਿ ਅਕਸਰ ਦਫ਼ਤਰਾਂ 'ਚ ਬਹਿ ਕੇ ਗਰਦੌਰੀ ਕੀਤੀ ਜਾਂਦੀ ਹੈ, ਤੁਸੀਂ ਖੁਦ ਜਾ ਕੇ ਖੇਤਾਂ 'ਚ ਜਾ ਕੇ ਗਰਦੌਰੀ ਕਰ ਰਹੇ ਜੀ।
ਸਰ, ਹੁਣ ਜਿਹੜਾ ਸਮਾਂ ਜਿਹੜਾ ਆਇਆ ਨਾ ਕਿ ਹੁਣ ਉਹ ਸਮਾਂ ਨਿਕਲ ਗਿਆ ਜੀ। ਹੁਣ ਆਨਲਾਈਨ ਗਰਦੌਰੀ ਹੁੰਦੀ ਆ, ਇਹ ਸਾਨੂੰ ਮੌਕੇ ਤੇ ਜਾ ਕੇ ਕਿੱਲੇ ਕਿੱਲੇ ਤੇ ਜਾ ਕੇ ਕਰਨੀ ਪੈਂਦੀ ਆ। ਉਹ ਹੁਣ ਸਮਾਂ ਪਹਿਲਾਂ ਮੈਨੂਅਲ ਚੱਲਦੀ ਹੁੰਦੀ ਸੀ, ਪਹਿਲਾਂ ਹੋ ਜਾਂਦੀ ਸੀ, ਹੁਣ ਨਹੀਂ ਇਹ ਸਮਾਂ ਹੈਗਾ, ਨਾ ਹੁਣ ਸਰਕਾਰ ਇਹ ਕਰਨ ਦਿੰਦੀ ਆ। ਹੁਣ ਸਾਰੇ ਆਂਕੜੇ ਆਨਲਾਈਨ ਉੱਪਰ ਜਾ ਰਹੇ ਆ। ਅਸੀਂ ਇੱਥੋਂ ਗਰਦੌਰੀ ਕਰਾਂਗੇ ਤੇ ਉਹਦਾ ਫਟ ਪਤਾ ਲੱਗ ਜਾਏਗਾ ਵੀ ਪਟਵਾਰੀ ਨੇ ਆਹ ਨੰਬਰਾਂ ਦੀ ਗਰਦੌਰੀ ਕਰ ਲਈ, ਉਹਦੇ ਆਂਕੜੇ ਉਸੇ ਵੇਲੇ ਪਹੁੰਚ ਜਾਂਦੇ ਸਰਕਾਰ ਨਾਲ, ਲੋਕੇਸ਼ਨ ਜਾਂਦੀ ਹੈ ਸਾਡੀ ਨਾਲ।
ਯਾਨੀ ਕਿ ਲੋਕੇਸ਼ਨ ਵੀ ਨਾਲ ਜਾਏਗੀ। ਸਰਪੰਚ ਸਾਹਿਬ, ਅੱਜ ਪਟਵਾਰੀ ਸਾਹਿਬ ਪਹੁੰਚੇ ਆ ਗਰਦੌਰੀ ਕਰਨ।
ਹਾਂਜੀ, ਸਾਡੇ ਪਿੰਡ ਜੀ ਅੱਜ ਪਟਵਾਰੀ ਡੇਰਾ ਬਾਬਾ ਨਾਨਕ ਤੋਂ ਜੋ ਨਿਯੁਕਤ ਕੀਤੇ ਗਏ ਰਮਨ ਪਟਵਾਰੀ, ਉਹਨਾਂ ਨੇ ਆ ਕੇ ਸਾਡੇ ਪਿੰਡ ਜਿਹੜਾ ਹੜ੍ਹ ਦੇ ਨਾਲ ਫਸਲਾਂ ਖਰਾਬ ਹੋਈਆਂ ਨੇ ਤੇ ਉਹਦੀ ਗਰਦੌਰੀ ਕਰ ਰਹੇ ਨੇ ਜੀ।
ਉੱਚੀ ਬੋਲੋ ਥੋੜ੍ਹਾ।
ਉਹ ਖੇਤਾਂ ਦੇ ਵਿੱਚ ਆ ਕੇ ਕਰ ਰਹੇ ਨੇ, ਨਾਲ ਲੰਬੜਦਾਰ ਸਾਹਿਬ ਵੀ ਪਿੰਡ ਦੇ ਨਾਲ ਲਏ ਨੇ ਤੇ ਜਿਹੜੇ ਕਿਸਾਨਾਂ ਦੇ ਫਸਲਾਂ ਖਰਾਬ ਹੋਈਆਂ ਨੇ ਉਹਨਾਂ ਨੂੰ ਵੀ ਨਾਲ ਲਿਆ ਗਿਆ ਹੈ ਤੇ ਮਤਲਬ ਗਰਾਊਂਡ ਤੇ ਆ ਕੇ ਉਹ ਸਹੀ ਤਰੀਕੇ ਦੇ ਨਾਲ ਜਿਹੜੀ ਗਰਦੌਰੀ ਆ ਉਹ ਨੋਟ ਕਰ ਰਹੇ ਨੇ।
ਤੇ ਸਰ, ਜਿਸ ਤਰ੍ਹਾਂ 20,000 ਰੁਪਇਆ ਸਿਰਫ ਇੱਕ ਸਰਕਾਰ ਨੇ ਐਲਾਨ ਕੀਤਾ ਵੀ ਜਿਹਦਾ 100% 20,000 ਰੁਪਇਆ ਨੂੰ ਦਿੱਤਾ ਜਾਊਗਾ, ਲੱਗਦਾ ਉਹਦੇ ਨਾਲ ਭਰਪਾਈ ਹੋ ਜਾਏਗੀ ਜਾਂ ਅਗਲੇ ਪਾਸੇ ਕਣਕ ਬੀਜੀ ਜਾ ਸਕਦੀ?
ਨਹੀਂ, ਵੇਖੋ ਜੀ, ਉਹਦੇ ਨਾਲ ਭਰਪਾਈ ਤਾਂ ਨਹੀਂ ਹੋ ਸਕਦੀ, ਬਟ ਇਹ ਹੈ ਕਿ ਸਰਕਾਰ ਜਿੰਨਾ ਕੁ ਕਰ ਸਕਦੀ ਹੈ ਉਹ ਕਰ ਤੇ ਰਹੀ ਹੈ, ਪਰ ਕਿਸਾਨਾਂ ਦੀ ਮੰਗ ਤੇ ਇਹੀ ਹੈ ਕਿ ਇਹ ਜ਼ਿਆਦਾ ਦਿੱਤਾ ਜਾਏ ਮੁਆਵਜ਼ਾ ਤੇ ਜਲਦ ਤੋਂ ਜਲਦ ਦਿੱਤਾ ਜਾਏ, ਕਿਉਂਕਿ ਹੁਣ ਫਸਲ ਵੱਢਣ ਤੋਂ ਬਾਅਦ ਅੱਗੇ ਕਣਕ ਦੀ ਤਿਆਰੀ ਕਰਨੀ ਸੀ ਤੇ ਪਾਣੀ ਅਜੇ ਵੀ ਪੈਲੀਆਂ ਦੇ ਵਿੱਚ ਭਰਿਆ ਤੇ ਪੈਲੀ ਜਿਹੜੀ ਆ ਉੱਚੀ ਨੀਵੀਂ ਵੀ ਹੋ ਗਈ ਹੈ ਤੇ ਉਹਦੇ ਵਾਸਤੇ ਮੁਆਵਜ਼ਾ ਤੇ ਬਹੁਤ ਘੱਟ ਹੈ, ਤੇ ਪਰ ਜੇ ਇੰਨਾ ਵੀ ਦਿੰਦੇ ਨੇ ਤੇ ਇਹ ਕਿਸਾਨਾਂ ਨੂੰ ਮਹੀਨੇ ਦੇ ਅੰਦਰ ਅੰਦਰ ਮਿਲਣਾ ਜਿਹੜਾ ਜ਼ਰੂਰੀ ਹੈ, ਤਾਂ ਹੀ ਅਗਲੀ ਫਸਲ ਦੀ ਕਿਸਾਨ ਤਿਆਰੀ ਕਰ ਸਕੇਗਾ।
ਉਹਨਾਂ ਨੂੰ ਗਰਦੌਰੀ ਵਿਖਾਈ ਆ ਜੀ ਵੀ ਆਹ ਪੈਲੀਆਂ ਫਸਲਾਂ ਜਿਹੜੀਆਂ ਸਾਡੀਆਂ ਤਕਰੀਬਨ ਖਰਾਬ ਹੋ ਗਈਆਂ।
ਉਹਨਾਂ ਵੱਲੋਂ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਗਿਆ?
ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਕਿ ਵੀ ਤੁਹਾਨੂੰ ਇਹਦਾ ਮੁਆਵਜ਼ਾ ਦਿੱਤਾ ਸਰਕਾਰ ਵੱਲੋਂ ਦਵਾਇਆ ਜਾਵੇ।
ਸਰਕਾਰ ਵੱਲੋਂ ਜਿਹੜਾ ਮੁਆਵਜ਼ਾ 20,000 ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਕਿ ਜਾਇਜ਼ ਹੈ?
ਨਹੀਂ ਜੀ, ਮੁਆਵਜ਼ਾ ਤੇ ਬਹੁਤ ਘੱਟ ਹੈ, ਪਰ ਕੀ ਕਹਿ ਸਕਦੇ ਸਰਕਾਰ ਨੂੰ, ਸਾਡੀ ਤੇ ਫਰਿਆਦ ਇਹ ਆ ਵੀ ਸਾਡਾ ਨੁਕਸਾਨ ਬਹੁਤ ਹੋਇਆ, 20,000 ਤੇ ਖਰਚਾ ਪੂਰਾ ਨਹੀਂ ਹੁੰਦਾ।
ਵੇਖਣ ਨੂੰ 17 18 ਫਸਲ ਜਿਹੜੀ ਉਹ ਬਿਲਕੁਲ 100% ਹੀ ਸਹੀ ਜਾਪਦੀ ਹੈ, ਪਰ ਜੇ ਉਹਦਾ ਗੱਭਾ ਫੋਲਦੇ ਆ ਤੇ ਲਾਗੋਂ ਫੋਟ ਫੁੱਟ ਕੇ ਤੇ ਵਿੱਚ ਹੋਈ ਆ ਮੁੰਜਰ ਗਲ ਗਈ ਆ ਉਹਦੀ। ਸਾਰਾ ਉਹਦਾ ਜਿਹੜੀ ਖਾਸ ਕਰਕੇ 17 18 ਫਸਲ ਹੈ, ਉਹ ਸਾਰੀ ਵਿੱਚੋਂ ਗੋਭ ਜਿਹੜਾ ਉਹ ਗਲ ਗਿਆ, ਸਿਰਫ ਮੁੱਢ ਖੜੇ ਆ ਜੀ। ਤੇ ਵੇਖਣ ਨੂੰ ਹਰਿਆਵਲੀ 'ਚ ਆ, ਪਰ ਵਿੱਚ ਮੁੰਜਰ ਹੈ ਨਹੀਂ। ਜਿਹੜੀ ਆਮ ਪਲਮਣ ਸੀ, ਜਿੱਦਾਂ ਸਰਕਾਰੀ ਵੈਰਾਈਟੀ ਜਾਂ 1509, ਉਹ ਸਾਰੀ ਗਲ ਗਈ ਹੈ ਜੀ।